ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਹੈ ਜੀ, ਹਰਦੀਪ ਸਿੰਘ।
ਹਰਦੀਪ ਜੀ, ਕਿਹੜਾ ਪਿੰਡ ਹੈ?
ਪਿੰਡ ਰਮੋਇਆ ਜੀ।
ਕਿੰਨਾ ਬਿੱਲ ਆਇਆ ਤੁਹਾਡਾ ਜੀ?
ਅਠਾਹਠ ਹਜ਼ਾਰ ਰੁਪਈਆ ਬਿੱਲ ਹੋ ਗਿਆ ਜੀ ਹੁਣ ਤੱਕ।
ਕੀ ਕੀ ਚੱਲਦਾ ਘਰ 'ਚ ਤੁਹਾਡੇ?
ਇੱਕ ਦੋ ਪੱ- ਇੱਕ ਪੱਖਾ ਚੱਲਦਾ, ਬਾਕੀ ਇੱਕ ਲਾਈਟ ਚੱਲਦੀ ਹੈ।
ਹੂੰ ਤੇ ਜਦੋਂ ਗਏ ਬਿਜਲੀ ਵਾਲਿਆਂ ਦੇ ਕੋਲ ਤਾਂ ਕੀ ਕਹਿੰਦੇ ਆ ਉਹ?
ਅਤੇ ਪਹਿਲਾਂ ਜੀ ਅਪ੍ਰੈਲ ਦੇ ਵੀ ਸਾਨੂੰ ਮਾਈ ਜ਼ੀਰੋ ਰੁਪਈਏ ਬਿੱਲ ਆਇਆ, ਮਾਈਨਸ ਸੱਠ ਰੁਪਏ ਬਿੱਲ ਆਇਆ ਸੀ।
ਹੂੰ।
ਉਹ ਤੋਂ ਤਿੰਨ ਮਹੀਨੇ ਬਾਅਦ ਸਾਨੂੰ ਚੌਂਹਠ ਹਜ਼ਾਰ ਰੁਪਈਆ ਬਿੱਲ ਆ ਗਿਆ।
ਅੱਛਾ ਜੀ।
ਅਤੇ ਫਿਰ ਅਸੀਂ ਗਏ ਉੱਥੇ, ਲੈ ਲੈਟਰ ਲਿਖ ਕੇ ਦਿੱਤੀ ਵੀ ਸਾਡਾ ਮੀਟਰ ਖਰਾਬ ਆ, ਮਤਲਬ ਜ਼ਿਆਦਾ ਬਿੱਲ ਆ ਗਿਆ ਲੋੜ ਤੋਂ।
ਹੂੰ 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 ਹੂੰ
ਅਤੇ ਫਿਰ ਉਹਨਾਂ ਨੇ ਕਿਹਾ ਵੀ ਇੱਦਾਂ ਕਰੋ, ਇਹਨੂੰ ਮੀਟਰ ਨੂੰ ਚੈਲੰਜ ਕਰ ਦਿਉ। ਫਿਰ ਅਸੀਂ ਲੈਟਰ ਲਿਖ ਦਿੱਤੀ, ਚੈਲੰਜ ਦਾ ਹੋ ਗਿਆ।
ਓਕੇ। ਹੂੰ ਹੂੰ ਹੂੰ।
ਉਹ ਤੋਂ ਬਾਅਦ ਮਹੀਨੇ ਕੁ ਬਾਅਦ ਉਹ ਆਏ ਆ ਲਾਉਣ ਵੀ ਮੀਟਰ।
ਹੂੰ ਹੂੰ।
ਅਤੇ ਜਿਹੜਾ ਲਾਈਨਮੈਨ ਆਇਆ ਸੀ, ਉਹਨੇ ਜਦੋਂ ਮੀਟਰ ਲਾਇਆ ਆ ਅਤੇ ਉਹ ਕਹਿੰਦਾ ਜੀ ਤੁਸੀਂ ਨਾਲ ਜਾਣਾ। ਮੈਂ ਕਿਹਾ ਮੈਂ ਨਾਲ ਚੱਲ ਜਾਊਂਗਾ, ਵੀ ਜਦੋਂ ਚੈੱਕ ਕਰਾਉਣਾ ਤੁਸੀਂ ਮੈਨੂੰ ਫੋਨ ਕਰ ਦਿਓ।
ਹੂੰ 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 ਹੂੰ
ਅਤੇ ਉਹ ਕਹਿੰਦਾ ਤੁਸੀਂ ਇੱਥੇ ਸਾਈਨ ਕਰੋ, ਸਾਈਨ ਮੇਰੇ ਤੋਂ ਕਰਾ ਲਏ ਆ। ਅਤੇ ਜਦੋਂ ਲੈ ਕੇ ਗਏ ਮੀਟਰ ਉੱਦਾਂ ਲਾਹ ਕੇ ਲੈ ਗਏ, ਉੱਦਾਂ ਮੈਨੂੰ ਜਦੋਂ ਚੈਕਿੰਗ ਕਰਾਉਣ ਲੈ ਕੇ ਜਾਣਾ ਸੀ, ਮੈਨੂੰ ਫੋਨ ਨਹੀਂ ਕੀਤਾ ਉਹਨਾਂ ਨੇ ਉੱਦਾਂ।
ਹੂੰ ਹੂੰ।
ਅਤੇ ਉਹ ਤੋਂ ਹੁਣ ਚਾਰ ਪੰਜ ਮਹੀਨੇ ਬਾਅਦ, ਦਸ ਕੁ ਦਿਨ ਪਹਿਲਾਂ ਮੈਂ ਹੁਣ ਗਿਆ ਸੀ। ਉਹ ਤੋਂ ਬਾਅਦ ਮੈਂ ਲਗਾਤਾਰ ਨਾ ਹਰੇਕ ਮਹੀਨੇ ਵਿੱਚ ਦੋ ਦੋ ਗੇੜੇ ਮਾਰ ਰਹੀ ਆ ਹੁਣ ਤੱਕ।
ਹੂੰ। ਠੀਕ ਹੈ।
ਅਤੇ ਹੁਣ ਜਦੋਂ ਮੈਂ ਗਿਆ ਸੀ, ਉਹ ਕਹਿੰਦੇ, ਪਹਿਲਾਂ ਕਹਿੰਦੇ ਸੀ ਰਿਪੋਰਟ ਬਣ ਜਾਊਗੀ, ਜਦੋਂ ਬਣ ਜਾਊਗੀ ਤੁਹਾਡੇ ਘਰ ਆਪਣੇ ਆਪ ਆ ਜਾਊਗੀ।
ਹੂੰ ਹੂੰ।
ਇੱਦਾਂ ਜਾਂਦਾ ਰਿਹਾ, ਜਾਂਦਾ ਰਿਹਾ, ਹਰੇਕ ਮਹੀਨੇ ਦੋ ਤਿੰਨ ਗੇੜੇ ਮਾਰਦਾ ਰਿਹਾ। ਅਤੇ ਹੁਣ ਜਦੋਂ ਮੈਂ ਗੇੜੇ ਮਾਰੇ ਆ ਦਸ ਕੁ ਦਿਨ ਪਹਿਲਾਂ, ਕਹਿੰਦੇ ਰਿਪੋਰਟ ਆ ਗਈ ਹੈ। ਉਹ ਕਹਿੰਦੇ ਤੁਹਾਡਾ ਮੀਟਰ ਸਹੀ ਸੀਗਾ, ਵੀ ਬਿੱਲ ਤੁਹਾਡਾ ਸਹੀ ਆ, ਇਹ ਮੀਟਰ ਗਲਤ ਨਹੀਂ ਸੀਗਾ।
ਹੂੰ। ਓਕੇ।
ਜਦੋਂ ਮੀਟਰ ਲੈ ਕੇ ਗਏ ਸੀਗੇ ਅਤੇ ਮੈਂ ਮੀਟਰ ਦੀ ਫੋਟੋ ਖਿੱਚੀ ਸੀ, ਥੱਲੇ ਜਲਿਆ ਸੀਗਾ।
ਓਕੇ।
ਅਤੇ ਉਹ ਕਹਿੰਦੇ ਹੁਣ ਤੁਹਾਨੂੰ ਇਹ ਮੀ- ਜਿਹੜਾ ਬਿੱਲ ਆ ਉਹ ਉਤਾਰਨਾ ਹੀ ਪੈਣਾ ਆ। ਮੈਂ ਕਿਹਾ ਜੀ ਅਸੀਂ ਇੰਨਾ ਬਿੱਲ ਨਹੀਂ ਉਤਾਰ ਸਕਦੇ।
ਹੂੰ ਹੂੰ ਹੂੰ। ਘਰ 'ਚ ਕਮਾਉਣ ਵਾਲਾ ਕੌਣ ਆ?
ਤੁਸੀਂ ਵੀ ਸਾਡੇ ਕਮਾਉਣ ਵਾਲਾ ਕੋਈ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਦੋ ਹਜ਼ਾਰ ਸੱਤ ਤੋਂ।
ਹੂੰ ਹੂੰ।
ਉਹ ਬਾਕੀ ਮੰਮੀ ਆ ਦਿਹਾੜੀਦਾਰ ਰਹੀਆਂ ਸੀ। ਅਤੇ ਮੈਂ ਮੈਂ ਹੁਣ ਪੜ੍ਹਦਾ ਹਾਂ, ਐਮ ਏ ਕਰਕੇ ਹਟਿਆ ਜੀ ਹਜੇ ਹੁਣੇ।
ਤੁਸੀਂ ਕੀ ਕਰਦੇ ਹੋ? ਤੇ ਕਿੰਨੇ ਕੁ ਗੇੜੇ ਮਾਰੇ ਬਿਜਲੀ ਵਾਲਿਆਂ ਦੇ, ਪੜ੍ਹਾਈ ਦਾ ਕਿੰਨਾ ਕੁ ਲੋਸ ਹੋਇਆ ਤੁਹਾਡੇ?
ਮੈਂ ਹਰੇਕ ਵਾਰ ਕਾਲਜ ਤੋਂ ਛੁੱਟੀ ਕਰ ਕਰਕੇ ਜਾਂਦਾ ਰਿਹਾ ਵਾਰ ਵਾਰ, ਮਹੀਨੇ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਮਾਰਦਾ ਰਿਹਾ।
ਹੂੰ। ਠੀਕ ਹੈ ਜੀ।
ਬਹੁਤ ਜ਼ਿਆਦਾ ਸਾਡਾ ਲੋਸ ਹੋਇਆ ਟਾਈਮ ਦਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਬਿੱਲ ਹੈ ਉਹ ਮਾਫ਼ ਕੀਤਾ ਜਾਵੇ। ਅਤੇ ਹੁਣ ਇਹ ਕਹਿੰਦੇ ਕਮੇਟੀ ਬੈਠੂਗੀ, ਤੁਹਾਨੂੰ ਪਹਿਲਾਂ ਵੀਹ ਪਰਸੈਂਟ ਉਤਾਰਨਾ ਪਊਗਾ, ਫਿਰ ਕਮੇਟੀ ਜਿੱਦਾਂ ਚਾਹੂੰਗੀ ਉੱਦਾਂ ਹੋਊਗਾ, ਵੀ ਬਿੱਲ ਮਾਫ਼ ਤੁਹਾਨੂੰ ਪੈਣਾ ਹੀ ਆ, ਅਸੀਂ ਮਾਫ਼ ਨਹੀਂ ਕਰ ਸਕਦੇ।
ਹੂੰ ਹੂੰ।
ਅਤੇ ਮੀਟਰ ਜੇ ਖਰਾਬ ਨਹੀਂ ਸੀਗਾ, ਫਿਰ ਲਾਹ ਕੇ ਕਾਹਤੇ ਲੈ ਕੇ ਗਏ ਸੀ? ਇਹ ਵੀ ਗੱਲ ਹੈ।
ਕੀ ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਮੈਂ ਉੱਥੇ ਤੱਕ ਐਸ ਡੀ ਓ ਸਾਹਿਬ ਨੂੰ ਵੀ ਗਿਆ, ਉਹ ਕਹਿੰਦਾ ਮੈਂ ਨਹੀਂ ਕੁਛ ਵੀ ਕਰ ਸਕਦਾ, ਕਮੇਟੀ ਮੂਹਰੇ ਜੋ ਵੀ ਕਹਿਣਾ ਉਹਦੇ ਮੂਹਰੇ ਕਿਹੋ। ਅਤੇ ਹੁਣ ਫਿਰ ਲੈਟਰ ਲਿਖ ਕੇ ਲੈ ਲਈ ਇਹਨਾਂ ਨੇ ਵੀ ਕਮੇਟੀ ਮੂਹਰੇ ਸਾਡੀ ਸਿਫਾਰਸ਼ ਕੀਤੀ ਜਾਵੇ।
ਓਕੇ। ਤੁਹਾਡਾ ਜੀ?
ਵਿਮਲਾ ਦੇਵੀ।
ਬਿਮਲਾ ਦੇਵੀ, ਕਿਹੜਾ ਪਿੰਡ ਆ ਇਹ?
ਹਰਮੋਇਆ।
ਕਿੰਨਾ ਬਿੱਲ ਆਇਆ, ਕਿੱਦਾਂ ਬਿੱਲ ਆਇਆ ਤੁਹਾਡਾ ਜੀ ਇਹ?
ਬਿੱਲ ਸਾਡਾ ਅਠਾਹਠ ਹਜ਼ਾਰ ਕੁਛ ਪੈਸੇ ਉੱਪਰ।
ਅੱਛਾ ਜੀ।
ਆਹੋ, ਅਸੀਂ ਬਹੁਤ ਗੇੜੇ ਮਾਰੇ ਉਹਨਾਂ ਦੇ, ਪੰਦਰਾਂ ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ ਅਸੀਂ ਜਾਂਦੇ ਰਹੇ, ਸਾਡੀ ਸੁਣੀ ਨਹੀਂ ਉੱਥੇ ਕਿਸੇ ਨੇ ਵੀ।
ਘਰ 'ਚ ਕੀ ਕੀ ਕੁਛ ਚੱਲਦਾ ਤੁਹਾਡੇ?
ਘਰ 'ਚ ਤੁਹਾਡੇ ਸਾਹਮਣੇ ਦੇਖ ਲਓ ਜੋ ਕੁਛ ਹੈਗਾ। ਉਹ ਵੀ ਦੇਖਣ ਆਏ ਸੀਗੇ।
ਹੂੰ ਹੂੰ। ਅੱਛਾ ਜੀ।
ਤਾਂ ਉਹਨੇ ਤਾਂ ਕਿਹਾ ਵੀ ਤੁਹਾਡੇ ਘਰ 'ਚ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ।
ਤਾਂ ਉਹਨੇ ਪਰ ਸਾਡੀ ਸੁਣੀ ਨਹੀਂ ਉੱਥੇ।
ਘਰ 'ਚ ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਸਾਡੇ ਕੋਈ ਨਹੀਂ ਹੈਗਾ ਜੀ।
ਹੂੰ, ਬੱਚਾ ਛੋਟਾ ਆ?
ਹਾਂਜੀ।
ਉਹ ਉਹਦੀ ਹੋਈ ਸੀ ਸੱਤ ਵਿੱਚ।
ਹਸਬੰਡ ਦੀ ਡੈਥ ਕਦੋਂ ਹੋਈ ਸੀ? ਤੇ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਇੱਦਾਂ ਹੀ ਹੈ ਜੀ, ਦਿਹਾੜੀ ਦਾ ਪਾਇਆ ਮਾੜਾ ਮੋਟਾ ਮੈਂ ਕਰਦੀ ਹਾਂ, ਹਜੇ ਬੇਟਾ ਤਾਂ ਮੇਰਾ ਪੜ੍ਹਦਾ ਹੈ ਜੀ, ਪੜ੍ਹ ਕੇ ਹਟਿਆ ਹੀ ਆ ਹੁਣੇ।
ਅੱਛਾ ਜੀ।
ਜਿਹੜਾ ਬਿੱਲ ਦੱਸ ਰਹੇ ਹੋ, ਇਸ ਮਹੀਨੇ ਦਾ ਹੈ ਕਿ ਪੁਰਾਣਾ ਬਿੱਲ? ਕਿੰਨੇ ਚਿਰ ਤੋਂ ਉਹਨਾਂ ਨੇ ਦੱਸਿਆ ਵੀ ਕਿੰਨੇ ਟਾਈਮ ਦਾ ਬਿੱਲ ਹੈ ਇਹ?
ਇਹ ਬਿੱਲ ਨੂੰ ਛੇਵੇਂ ਦਾ ਪੰਜ
ਤੁਸੀਂ ਸਾਹਮਣੇ ਦੇਖੇ।
ਚੌ- ਪੰਜਵੇਂ ਛੇਵੇਂ ਮਹੀਨੇ ਦਾ ਇਹ ਬਿੱਲ ਆ। ਪੰਜ।
ਉਹ ਤੋਂ ਬਾਅਦ ਤੁਸੀਂ ਅਲੱਗ-ਅਲੱਗ ਜਗ੍ਹਾ ਗਏ ਹੋ?
ਹਾਂਜੀ, ਅਸੀਂ ਬਦਲੇ ਵੀ ਦੋ ਤਿੰਨ ਗੇੜੇ ਮਾਰੇ।
ਅੱਛਾ ਜੀ।
ਉੱਥੇ ਤਾਂ ਅਸੀਂ ਬਿੱਲ ਵਾਲਿਆਂ 'ਚੋਂ ਸਾਨੂੰ ਪਤਾ ਲੱਗਿਆ ਨਹੀਂ ਸੀ, ਉੱਥੇ ਤਾਂ ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ, ਅਸੀਂ ਇੱਦਾਂ ਹੀ ਨੱਠੇ ਹੋਏ ਪੰਦਰਾਂ ਵੀਹ ਗੇੜੇ ਤਾਂ ਅਸੀਂ ਮਾਰੇ ਦਿੱਤੇ ਹੋਣੇ ਆ।
ਹੂੰ ਹੂੰ, ਕੀ ਕਹਿੰਦੇ ਕੀ ਆ ਉਹ ਜੀ?
ਪਰ ਸਾਡੀ ਸੁਣਦੀ ਸੁਣੀ ਨਹੀਂ ਉਹਨੀ, ਕਹੀ ਜਾਂਦੇ ਆ ਪੰਜ ਨੰਬਰ 'ਚ ਚੱਲ ਜਾਓ, ਦੋ ਨੰਬਰ 'ਚ ਚੱਲ ਜਾਓ, ਇੱਦਾਂ ਉੱਥੇ ਕੋਈ ਕੋਈ ਨਹੀਂ ਪੁੱਛਦਾ ਜੀ, ਇੱਦਾਂ ਕਹਿ ਕੂ ਕੇ ਟਾਲ ਦਿੰਦੇ ਉਹ ਗੱਲ।
ਹੂੰ। ਕੀ ਲੱਗਦਾ ਹੈ, ਸਰਕਾਰਾਂ ਤਾਂ ਕਹਿੰਦੀਆਂ ਬਿੱਲ ਜ਼ੀਰੋ ਆਉਂਦਾ ਆ।
ਪਹਿਲਾਂ ਸਾਡਾ ਵੀ ਜ਼ੀਰੋ ਹੀ ਆਉਂਦਾ ਸੀਗਾ, ਇਹ ਨਹੀਂ ਉਹ ਪੰਜਵੇਂ ਕਿ ਚੌਥੇ ਮਹੀਨੇ ਦੇ ਨਹੀਂ ਪਾਇਆ ਸਾਨੂੰ ਬਿੱਲ, ਇਹ ਅਠਾਹਠ ਹਜ਼ਾਰ, ਅਠਾਹਠ ਦੋ ਹਜ਼ਾਰ, ਢਾਈ ਹਜ਼ਾਰ ਰੁਪਈਆ ਨਹੀਂ ਬਾਅਦ 'ਚ ਪਾਇਆ, ਤਾਂ ਬਾਕੀ ਬਿੱਲ ਹੀ ਨਹੀਂ ਸਾਡਾ ਇਕੱਠਾ ਹੀ ਇਹ ਪਾਇਆ।
ਹੂੰ ਹੂੰ ਹੂੰ। ਅੱਛਾ ਜੀ।
ਹੁਣ ਵੀ ਸਾਨੂੰ ਲੱਗਦਾ ਨਹੀਂ ਜਿੱਦਾਂ ਇੰਨਾ ਟਾਈਮ ਪਾਇਆ ਵੀ ਇਹ ਸਾਨੂੰ ਬਿੱਲ ਹੀ ਨਹੀਂ ਪਾਉਣਾ ਆ, ਥੋੜ੍ਹੇ ਥੋੜ੍ਹੇ ਮਹੀਨਿਆਂ ਵਿੱਚ ਕਰਕੇ ਨਹੀਂ ਪਾ ਦੇਣਾ ਬਾਅਦ 'ਚ।
ਹੂੰ। ਦੇ ਦੇ ਪਾਉਂਗੇ ਬਿੱਲ ਤੁਸੀਂ?
ਮੈਂ ਸਾਡੇ 'ਚ ਹਿੰਮਤ ਹੈ ਨਹੀਂ ਇੰਨਾ ਸੱਤਰਾ। ਮੈਨੂੰ ਤਾਂ ਰਾਤ ਨੂੰ ਕਈ ਵਾਰ ਜਦੋਂ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕਿ ਪੁੱਤ ਨੂੰ ਕੀ ਦੱਸਣਾ, ਧਾਹਾਂ ਮਾਰਨ ਨੂੰ ਕਿ ਮੇਰਾ ਦਿਲ ਕਰਦਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਡਾ ਬਿੱਲ ਮਾਫ ਕੀਤਾ ਜਾਵੇ।
ਜਿਵੇਂ ਇਹ ਚਾਰ ਪੰਜ ਮਹੀਨੇ ਹੋ ਚੱਲੇ, ਅਠਾਹਠ ਹਜ਼ਾਰ ਤੋਂ ਕੀ ਉੱਤੇ ਲੱਗਦਾ ਨਹੀਂ ਵੀ ਪੈਨਲਟੀ ਵੀ ਪਾਈ ਜਾਂਦੇ ਪਏ ਉਹਨਾਂ ਨੇ? ਹੋਈ ਕੋਈ ਗੱਲ ਇੱਦਾਂ ਦੀ?
ਅਸੀਂ ਦੱਸਿਆ ਸੀਗਾ, ਅਸੀਂ ਜਦੋਂ ਨਹੀਂ ਹੋਰ ਜ਼ਿਆਦਾ ਪੈਸੇ ਪਾਏ ਸੀ, ਅਸੀਂ ਫੇਰ ਗਏ ਦੌੜੇ ਵੀ ਤੁਸੀਂ ਸਾਨੂੰ ਹੁਣ ਢਾਈ ਹਜ਼ਾਰ ਰੁਪਈਆ ਕੋਈ ਜ਼ਿਆਦਾ ਪਾਤਾ ਨਹੀਂ।
ਹੂੰ ਹੂੰ ਹੂੰ।
ਉਹ ਕਹਿੰਦੇ ਕਹੀ ਜਾਂਦੇ ਕਮੇਟੀ ਬਿਠਾ ਲਾਂਗੇ, ਪਰ ਸਾਡੀ ਸੁਣੀ ਨਹੀਂ ਉਹਨੇ।
ਠੀਕ ਹੈ ਵੀਰ ਜੀ, ਠੀਕ।
ਬਿੱਲ ਵੀ ਨਹੀਂ ਦੇ ਕੇ ਜਾਂਦੇ, ਮੈਸੇਜ ਹੀ ਭੇਜਦੇ ਆ।
ਤੇ ਡੈਡੀ ਤੁਹਾਡੇ ਕੀ ਕਰਦੇ ਸੀ ਭਾਜੀ?
ਉਹ ਹੋਮਗਾਰਡ ਦੇ ਵਿੱਚ ਸੀਗੇ, ਉਹਨਾਂ ਦੋ ਹਜ਼ਾਰ ਸੱਤ 'ਚ ਡੈਥ ਹੋ ਗਈ।
ਦੋ ਹਜ਼ਾਰ ਸੱਤ।
ਹਾਂਜੀ।
ਤੇ ਉਹਨਾਂ ਵਾਲੀ ਨੌਕਰੀ ਨੌਕਰੀ ਨਹੀਂ ਅਪਲਾਈ ਕੀਤੀ?
ਉਹ ਭੈਣ ਨੂੰ ਪਹਿਲਾਂ ਤਾਂ ਹੈ ਨਹੀਂ ਜੀ, ਉਹ ਨੌਕਰੀ ਨੌਕਰੀ ਕੌਣ ਕਰਦਾ? ਉਹਦੀ ਭੈਣ ਨੂੰ ਮਿਲੀ ਜੀ।
ਉਹ ਵੀ ਹੋਮ ਗਾਰਡ 'ਚ ਹੀ ਮਿਲੀ ਸੀ?
ਹਾਂਜੀ, ਹੋਮਗਾਰਡ 'ਚ ਮਿਲੀ।
ਬੜੀ ਦੇਰ ਲਾ ਕੇ ਚੰਡੀਗੜ੍ਹ ਭਾਜੀ, ਬਹੁਤ ਲੰਬਾ ਸੰਘਰਸ਼ ਕੀਤਾ ਉਹਨੇ।
ਹੂੰ। ਹੁਣ ਕਈਆਂ ਨੂੰ ਤਾਂ ਹੁਣ ਦੋ ਦੋ ਤਿੰਨ ਤਿੰਨ ਸਾਲ ਰਹਿ ਗਏ ਰਿਟਾਇਰ ਹੋਣ ਨੂੰ, ਉਹ ਫਿਰ ਨੌਕਰੀ ਦਾ ਵੀ ਕੀ ਬਹੁਤਾ ਫਾਇਦਾ। ਉਹ ਫਿਰ ਹੁਣ ਜ਼ਿਆਦਾ ਉਮਰ ਸੀਗੀ ਕਿ ਹੁਣ ਮੈਨੂੰ ਤਾਂ ਦੇਖਦੇ ਸੀ ਵੀ ਇਹਨੇ ਫੇਰ ਬੰਦ ਕਰਤੀਆਂ ਦੁਬਾਰਾ ਫੇਰ। ਉਦੋਂ ਇਹਨਾਂ ਨੂੰ ਮਿਲ ਗਈਆਂ ਮੈਂ। ਆਹ ਠੀਕ ਹੈ ਬਿੱਲ ਆ ਹੁਣ।
ਇੱਧਰ ਲੱਗਾ ਹੋਇਆ ਉਹਦਾ ਆਪਣੇ।